ਸਤਿ ਸ਼੍ਰੀ ਅਕਾਲ ਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਦੱਸੋ ਕੀ ਦਿੱਕਤ ਤੁਹਾਨੂੰ?
ਇਹੋ ਗੋਡਿਆਂ ਦੀ ਦਿੱਕਤ ਹੈ ਸਾਰੀ।
ਸਾਰੇ ਜੋੜ ਦੁਖਦੇ ਸੀ?
ਸਾਰੇ ਜੋੜ ਦੁਖਦੇ ਸੀ, ਹੱਥ ਪੈਰ ਜਿਹੜੇ ਆ
ਇਹ ਜੋੜ ਕਿੰਨੇ ਸਮੇਂ ਪਹਿਲਾਂ ਤੁਹਾਨੂੰ ਦਰਦਾਂ ਸ਼ੁਰੂ ਹੋਈਆਂ?
ਇਹ ਹੋਈਆਂ ਜੀ 5 ਸਾਲ।
5 ਸਾਲ ਹੋ ਗਏ। ਠੀਕ ਹੈ। ਕਿੱਥੇ ਇੱਥੋਂ ਆਉਣ ਤੋਂ ਪਹਿਲਾਂ ਕਿੱਥੇ ਕਿੱਥੇ ਦਵਾਈ ਖਾਧੀ ਤੁਸੀਂ?
ਬਸ ਉਧਰੋਂ ਪਿੰਡਾਂ ਕੰਨੀ ਤੋਂ ਫਿਰੋਜ਼ਪੁਰੋਂ ਖਾ ਲਈ, ਕਿਤੇ ਕਿਤੋਂ ਖਾ ਲਈ ਕਦੇ।
ਠੀਕ ਹੈ। ਜਦੋਂ ਦਵਾਈ ਖਾਂਦੇ ਸੀ ਤੁਹਾਨੂੰ ਫਰਕ ਰਹਿੰਦਾ ਸੀ?
ਮਾੜਾ ਮੋਟਾ ਤੁਰਿਆ ਫਿਰਦਾ ਥਾ।
ਤੁਰਿਆ ਫਿਰਿਆ ਜਾਂਦਾ ਸੀ। ਜਦੋਂ ਦਵਾਈ ਛੱਡਦੇ ਸੀ ਫਿਰ ਤੁਹਾਨੂੰ ਦੁਬਾਰਾ ਮੁੜ ਆਉਂਦੀਆਂ ਸੀਗੀਆਂ?
ਫਿਰ ਉਹ।
ਠੀਕ ਹੈ। ਸਾਡੇ ਹਸਪੀਟਲ ਬਾਰੇ ਕਿਵੇਂ ਪਤਾ ਲੱਗਿਆ?
ਸਾਨੂੰ ਇਹ ਪਤਾ ਲੱਗਾ ਵੀ ਤੁਹਾਡੀ ਬੜੀ ਮਿਹਰਬਾਨੀ ਆ ਵੀ ਹਰ ਥਾਂ ਤੋਂ ਦੱਸਦੇ ਵੀ ਉੱਥੇ ਲੁਧਿਆਣੇ ਜਾਓ।
ਠੀਕ ਹੈ।
ਉੱਥੋਂ ਤੁਹਾਨੂੰ ਫਾਇਦਾ ਹੋਏਗਾ।
ਠੀਕ ਹੈ ਜੀ।
ਅਸੀਂ ਤਾਂ ਤੁਹਾਡੇ ਕੋਲ ਆਏ।
ਠੀਕ ਹੈ। ਅਜੀਤ ਸਿੰਘ ਜੀ, ਜਦੋਂ ਤੁਸੀਂ ਮੇਰੇ ਕੋਲ ਆਏ ਤਾਂ ਮੈਨੂੰ ਯਾਦ ਹੈ ਤੁਸੀਂ ਤੁਰ ਵੀ ਨਹੀਂ ਸੀ ਪਾਉਂਦੇ ਜ਼ਿਆਦਾ ਤੇ ਜਿਹੜੇ ਤੁਹਾਡੇ ਗੋਡੇ ਨੇ ਉਹ ਜ਼ਿਆਦਾ ਮੁੜ ਨਹੀਂ ਸੀ ਸਕਦੇ।
ਨਹੀਂ ਮੁੜ ਸਕਦੇ।
ਤਾਂ ਮੈਂ ਤੁਹਾਡੇ ਸਾਰੇ ਬਲੱਡ ਟੈਸਟ, ਇਨਵੈਸਟੀਗੇਸ਼ਨ ਕਰਵਾਏ ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਮਹੀਨੇ ਦੀ ਦਵਾਈ ਖਿਲਾਈ। ਮਹੀਨਾ ਦਵਾਈ ਖਾ ਕੇ ਕਿੰਨੇ ਕੁ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ?
ਬਸ ਜੀ 98 ਕੁ ਰੁਪਏ।
98 ਕੁ ਪੈਸੇ ਪੈਣਾ ਫਰਕ ਸ਼ੁਰੂ ਹੋ ਗਿਆ।
ਹਾਂਜੀ।
ਠੀਕ ਹੈ। ਤੁਰ ਫਿਰ ਨਹੀਂ ਸੀ ਸਕਦੇ, ਤੁਰਨ ਫਿਰਨ ਲੱਗੇ ਸੀ ਆਰਾਮ ਨਾਲ?
ਹਾਂਜੀ।
ਹੁਣ ਗੋਡੇ ਮੁੜਦੇ ਨੇ ਤੁਹਾਡੇ?
ਹੁਣ ਆ ਦੇਖੋ ਨਾ ਮੋੜ।
ਮੁੜ ਜਾਂਦੇ ਨੇ। ਬਾਕੀ ਜਿਹੜੇ ਕੰਧੇ ਦੁਖਦੇ ਸੀ, ਆ ਉਂਗਲੀਆਂ ਦੇ ਜੋੜ, ਇਹ ਬਿਲਕੁਲ ਠੀਕ ਨੇ?
ਇਹ ਹੁਣ ਠੀਕ ਆ।
ਜਿਹੜਾ ਤੁਸੀਂ ਆਪਣਾ ਠੇਕੇਦਾਰ ਦਾ ਕੰਮ ਨਹੀਂ ਸੀ ਕਰ ਪਾਉਂਦੇ, ਹੁਣ ਆਰਾਮ ਨਾਲ ਕਰ ਲੈਂਦੇ ਹੋ?
ਨਹੀਂ ਜੀ, ਬਿਲਕੁਲ ਬੰਦ ਕਰਿਆ ਕੰਮ।
ਠੀਕ ਹੈ।
ਉਮਰ ਦੇ ਲਾਇਕ।
ਹੁਣ ਤੁਹਾਡੀ ਜਿਹੜੀ ਮੈਡੀਸਿਨ ਹੈ, 4 ਮਹੀਨੇ ਹੋ ਗਏ ਦਵਾਈ ਚੱਲਦੇ ਨੂੰ, 4 ਮਹੀਨੇ ਦੇ ਵਿੱਚ ਤੁਸੀਂ ਬਿਲਕੁਲ ਠੀਕ ਹੈਗੇ ਹੋ।
ਹਾਂਜੀ।
ਹੁਣ ਤੁਹਾਡੀ 1 ਮਹੀਨਾ ਮੈਂ ਹੋਰ ਦਵਾਈ ਚਲਾਵਾਂਗਾ।
ਠੀਕ।
ਤੇ ਜਿਹੜੇ ਮੈਂ ਪਰਹੇਜ਼ ਦੱਸੇ ਨੇ ਉਹ ਪਰਹੇਜ਼ ਉਵੇਂ ਹੀ ਰੱਖਿਓ।
ਠੀਕ ਹੈ ਜੀ।
ਠੀਕ ਹੈ ਜੀ। ਹੋਰ ਤੁਹਾਨੂੰ ਦਵਾਈ ਖਾਣ ਦੀ ਲੋੜ ਨਹੀਂ, ਤੁਸੀਂ ਬਿਲਕੁਲ ਠੀਕ ਹੈਗੇ ਹੋ।
ਠੀਕ ਹੈ।
ਠੀਕ ਹੈ।